ਮੰਡੀ ਤੇ ਜੀ ਪਹੁੰਚੇ ਹੋਏ ਸੰਦ ਨੇ ਵੀਰ। ਤੇ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਦੋ ਮਾਡਲ ਹੈ, ਦੋ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਆ, ਪੰਜਾਬ ਨੰਬਰ ਹੈ ਟਰੈਕਟਰ। ਟਰੈਕਟਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ ਵੀਰ ਦਾ ਅਠਾਨਵੇਂ ਇੱਕ ਇਕਵੰਜਾ ਅਠਾਈ ਇੱਕ ਪਚਾਸੀ ਵੀਰ ਦਾ ਕੰਟੈਕਟ ਨੰਬਰ ਹੈ। ਸਵਰਾਜ ਅੱਠ ਸੌ ਪਚਵੰਜਾ ਮਾਡਲ ਦੋ ਹਜ਼ਾਰ ਦੋ ਆ, ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਅੱਗੇ ਜੀ ਅਰਜਨ ਮੈਟ ਦੋ ਹਜ਼ਾਰ ਚੌਦਾਂ ਮਾਡਲ ਹੈ, ਡਿਮਾਂਡ ਜਿਹੜੀ ਚਾਰ ਲੱਖ ਨੱਬੇ ਹਜ਼ਾਰ ਰੁਪਇਆ ਰੱਖੀ ਗਈ ਹੈ। ਬਾਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਅੱਗੇ ਵੀਰ ਐਚ ਐਮ ਟੀ ਉਨਾਹਠ ਗਿਆਰਾਂ, ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਪਾਵਰ ਸਟੀਅਰਿੰਗ ਆ, ਉੱਨੀ ਸੌ ਅਠਾਨਵੇਂ ਮਾਡਲ ਆ, ਡਿਮਾਂਡ ਆ ਦੋ ਲੱਖ ਪੰਦਰਾਂ ਹਜ਼ਾਰ ਰੁਪਇਆ।
ਆਈ ਤਾਂ ਕਹਿਣਾਗਾ।
ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀ ਸਵਰਾਜ ਸੱਤ ਸੌ ਪੈਂਤੀ ਐਫ ਈ ਉੱਨੀ ਸੌ ਚੁਰਾਨਵੇਂ ਮਾਡਲ ਹੈ, ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਡਿਮਾਂਡ ਜਿਹੜੀ ਇੱਕ ਲੱਖ ਬਿਆਲੀ ਹਜ਼ਾਰ ਰੁਪਇਆ ਰੱਖੀ ਗਈ ਵੀਰ ਵੱਲੋਂ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦਣ ਵੇਚਣ ਲਈ ਆਪਣੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਅੱਗੇ ਵੀ ਟਰਾਲੀ ਲਿਫਟ ਵਾਲੀ ਗਿਆਰਾਂ ਬਾਈ ਸਾਢੇ ਛੇ ਦੀ ਡਿਮਾਂਡ ਆ ਵੀਰ ਵੱਲੋਂ ਰੱਖੀ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ। ਬਟ ਤੇ ਜਾਲੀ ਵਗੈਰਾ ਲੱਗੀ ਵੀ ਹੈ ਜੀ। ਅੱਗੇ ਗਿਆਰਾਂ ਛੇ ਦੀ ਟਰਾਲੀ ਹੈ ਜੀ, ਡਿਮਾਂਡ ਜਿਹੜੀ ਵੀਰ ਵੱਲੋਂ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਰੱਖੀ ਗਈ ਹੈ। ਬਾਕੀ ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਤੁਹਾਨੂੰ ਦੇ ਦਿੰਦੇ ਆ ਵੀਰ। ਨੰਬਰ ਬੋਲੀ ਬਾਈ, ਕਿੰਨਾ ਕੰਟੈਕਟ ਨੰਬਰ?
ਨੰਬਰ ਵੀਰੇ ਹੈਗਾ ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌ।
ਇਹ ਵੀਰ ਦਾ ਕੰਟੈਕਟ ਨੰਬਰ ਹੈ।
ਹਾਂ, ਇੱਕ ਬਾਈ ਆ ਟਰੈਕਟਰ।
ਡਿਮਾਂਡ ਜਿਹੜੀ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਵੀਰ ਵੱਲੋਂ ਰੱਖੀ ਆ। ਟਰਾਲੀ ਦੇ ਨਾਲ ਬੈੱਡ ਵੀ ਹੈਗਾ ਵੀਰ, ਜਾਲੀ ਵੀ ਹੈਗੀ ਆ ਨਾਲ। ਇਸੇ ਵੀਰ ਦਾ ਦੋ ਹਜ਼ਾਰ ਤਿੰਨ ਮਾਡਲ ਸਵਰਾਜ ਅੱਠ ਸੌ ਪਚਵੰਜਾ ਐਫ ਈ ਹੈ ਜੀ। ਕੰਡੀਸ਼ਨ ਵਗੈਰਾ ਦੇ ਸਕਦੇ ਹੋ ਟਰੈਕਟਰ ਦੀ।
ਬਿਲਕੁਲ ਬਾਈ, ਬਾਡੀ ਲਾਈਨ ਦਾ ਸਾਫ ਆ ਟਰੈਕਟਰ, ਇੰਜਨ ਗੇਅਰ ਦੀ ਪੂਰੀ ਤਸੱਲੀ ਆ, ਠੀਕ ਹੈ। ਟਾਇਰ ਪੱਕੇ ਆ ਗਏ ਐਮ ਆਰ ਐਫ ਦੇ।
ਤੇ ਬਾਕੀ ਸੋ ਇਹਦੀ ਬਾਈ,
ਸੋ ਜਮਾ ਬਾਈ, ਜਿਵੇਂ ਸੋ ਟੈਂਕੀ ਦੇ ਰੰਗ ਉਵੇਂ ਆ, ਜਮਾ ਸਾਫ ਹੈ।
ਸੋ ਕੰਡੀਸ਼ਨ ਦੀ ਪੂਰੀ ਸਾਫ਼ ਆ ਬਾਈ ਕਹਿੰਦਾ, ਓਰੀਜਨਲ ਸੋ ਆ, ਰੰਗ ਵਗੈਰਾ ਦੇ ਸਕਦੇ।
ਦੋ ਲੱਖ ਤੇ ਅਠਾਹਠ ਹਜ਼ਾਰ ਰੁਪਏ ਦੀ ਕੀਮਤ ਹੈ, ਬਾਕੀ ਰੇਟ ਮੌਕੇ ਤੇ ਹੋ ਜਾਊਗਾ।
ਬਾਕੀ ਨੰਬਰ ਫੇਰ ਬੋਲ ਦੇ ਬਾਈ ਆਪਦਾ।
ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌ।
ਵੀਰ ਦਾ ਕੰਟੈਕਟ ਨੰਬਰ ਆ, ਵੀਰ ਨਾਲ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦਾ। ਵੀਰ ਦਾ ਜਿਹੜਾ ਪਿੰਡ ਆ ਉਹ ਭੈਣੀ ਜੱਸਾ ਗਾ। ਅੱਗੇ ਵੀਰ ਐਚ ਐਮ ਟੀ ਉਨਾਹਠ ਗਿਆਰਾਂ ਦੋ ਹਜ਼ਾਰ ਤਿੰਨ ਮਾਡਲ ਆ, ਡਿਮਾਂਡ ਆ ਵੀਰ ਵੱਲੋਂ ਚਾਰ ਲੱਖ ਚਾਲੀ ਹਜ਼ਾਰ ਰੁਪਏ ਰੱਖੀ ਗਈ ਹੈ। ਬਾਕੀ ਕਲੰਪੀ ਵਗੈਰਾ ਲੱਗੀ ਹੋਈ ਟਰੈਕਟਰ ਤੇ, ਕੰਡੀਸ਼ਨ ਵਗੈਰਾ ਦਾ ਦੇਖ ਸਕਦੇ ਹੋ। ਅੱਗੇ ਵੀਰ ਸਵਰਾਜ ਸੱਤ ਸੌ ਪੈਂਤੀ ਐਫ ਈ ਉੱਨੀ ਸੌ ਪਚਾਨਵੇਂ ਮਾਡਲ ਆ, ਡਿਮਾਂਡ ਆ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਅੱਗੇ ਵੀਰ ਹੋਰ ਦਿਖਾ ਦੇਣਾ। ਅੱਗੇ ਵੀਰ ਆਈਸਰ ਬਾਨਵੇਂ ਮਾਡਲ ਆ, ਸੌਰੀ ਨੱਬੇ ਮਾਡਲ ਆ ਜੀ, ਬਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ। ਇਹ ਵੀ ਵੀਰ ਸਵਰਾਜ ਅੱਠ ਸੌ ਪਚਵੰਜਾ ਵਾਲੇ ਵੀਰ ਦਾ ਹੈਗਾ ਜੀ, ਉਸੇ ਨਾਲ ਕੰਟੈਕਟ ਕਰਕੇ ਤੁਸੀਂ ਖਰੀਦ ਸਕਦੇ ਹੋ ਟਰੈਕਟਰ ਇਹ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ ਜਲਦੀ ਜਲਦੀ ਨੂੰ। ਅੱਗੇ ਵੀਰ ਸਵਰਾਜ ਅੱਠ ਸੌ ਪਚਵੰਜਾ ਉੱਨੀ ਸੌ ਪਚਾਨਵੇਂ ਮਾਡਲ ਹੈ, ਡਿਮਾਂਡ ਰੱਖੀ ਗਈ ਇੱਕ ਲੱਖ ਅੱਸੀ ਹਜ਼ਾਰ ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ ਵੀਰ ਦਾ ਕੰਟੈਕਟ ਨੰਬਰ ਹੈ।
ਆ ਜਾ ਆ ਜਾ, ਕੋਈ ਨਹੀਂ। ਆ ਇਸਰ ਵਾਲੇ ਵੀਰ ਦਾ ਨੰਬਰ ਬੋਲ ਦਿੰਦੇ ਵੀਰ, ਬੋਲੀ ਕਰਾਂ ਬਾਈ ਨੰਬਰ।
ਇਹ ਬਾਈ ਨੱਬੇ ਮਾਡਲ, ਬਾਨਵੇਂ ਹਜ਼ਾਰ ਰੇਟ, ਰੇਟ ਤਾਂ ਮੌਕੇ ਤੇ ਹੋ ਜੂ ਬਾਈ। ਨੰਬਰ ਉਹ ਹੈਗਾ ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌਂ।
ਇਹ ਵੀਰ ਦਾ ਕੰਟੈਕਟ ਨੰਬਰ ਆ।
ਠੀਕ ਹੈ, ਜੇ ਕੇ ਦੇ ਟਾਇਰ ਨੇ ਬਾਈ।
ਬਾਕੀ ਰੇਟ ਬਾਈ ਘੱਟ ਵੱਧ ਹੋ ਜੂ ਮੌਕੇ ਤੇ।
ਹਾਂ, ਹੋ ਜੂ, ਹੋ ਜੂ ਬਾਈ।
ਅੱਗੇ ਵੀਰ ਮੈਸੀ ਬਵੰਜਾ ਪੰਤਾਲੀ, ਵੀਰ ਦਾ ਕੰਟੈਕਟ ਨੰਬਰ ਜਿਹੜਾ ਹੋਏਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ। ਅੱਗੇ ਵੀਰ ਦੋ ਹਜ਼ਾਰ ਨੌ ਮਾਡਲ ਅੱਠ ਸੌ ਪਚਵੰਜਾ, ਡਿਮਾਂਡ ਜਿਹੜੀ ਤਿੰਨ ਸੱਤਰ ਹੈ।
ਫੋਨ ਨਹੀਂ, ਉਹ ਫੋਨ ਵੱਜੀ ਜਾਂਦਾ ਹੈਗਾ।
ਅੱਗੇ ਵੀਰ ਸਵਰਾਜ ਸੱਤ ਸੌ ਪੈਂਤੀ ਪਚਾਨਵੇਂ ਮਾਡਲ ਹੈ।
ਇਹ ਇਹ ਵੀ ਆਪਣੀ ਆ ਬਈ, ਇਹਦੇ ਨੰਬਰ ਬੋਲਦੀ ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌਂ।
ਇਹ ਵੀ ਵੀਰ ਦਾ ਨੰਬਰ ਬੋਲੀ ਕਰਾਂ ਮਾੜਾ ਜਿਹਾ। ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌ ਵੀਰ ਦਾ ਕੰਟੈਕਟ ਨੰਬਰ ਹੈ। ਪਚਾਨਵੇਂ ਮਾਡਲ ਆ, ਡਿਮਾਂਡ ਇੱਕ ਬਾਈ ਹੈ। ਅੱਗੇ ਫੇਰ ਵੀਰ ਸਵਰਾਜ ਸੱਤ ਸੌ ਪੈਂਤੀ ਐਫ ਆ ਗਿਆ, ਇਹ ਵੀ ਉਸੇ ਵੀਰ ਦਾ ਹੀ ਹੈ ਜੀ। ਕੰਟੈਕਟ ਕਰਕੇ ਵੀਰ ਨਾਲ ਖਰੀਦ ਸਕਦੇ ਹੋ ਤੁਸੀਂ ਟਰੈਕਟਰ। ਅੱਗੇ ਵੀਰ ਸਵਰਾਜ ਅੱਠ ਸੌ ਪਚਵੰਜਾ ਛਿਆਨਵੇਂ ਮਾਡਲ ਹੈ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੋਵੇਗਾ ਸਤਾਸੀ ਦੋ ਉਨਾਨਵੇਂ ਇਕਤਾਲੀ ਨੌ ਉਨਾਸੀ ਵੀਰ ਦਾ ਕੰਟੈਕਟ ਨੰਬਰ ਹੈ।
ਇਹ ਵੀ ਆਪਣੇ ਕੋਲ ਹੀ ਆ ਬਾਈ,
ਸਵਰਾਜ ਅੱਠ ਸੌ ਪਚਵੰਜਾ, ਨੰਬਰ ਬੋਲ ਦੇ ਬਾਈ ਕਰਾਂ।
ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌਂ। ਇੱਕ ਹੋਰ ਖੜਾ ਚਾਰ ਸੌ ਵਾਲਾ ਅਠਾਨਵੇਂ ਮਾਡਲ ਵੀਰੇ, ਉਹ ਉਹ ਹੈਗਾ ਗਾ, ਉਹ ਹੈਗਾ ਬਾਹਰ ਪੰਪ, ਚੌਦਾਂ ਦੇ ਟਾਇਰਾਂ ਦੇ ਵਿੱਚ ਹੈਗਾ।
ਬਾਕੀ ਵੀਰਾਂ ਕੋਲੇ, ਇਹਦੇ ਕੋਲੇ ਸੱਤ ਅੱਠ ਟਰੈਕਟਰ ਹੈਗੇ ਨੇ, ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਠੀਕ ਆ ਬਾਈ।
ਹਾਂ, ਪੰਜਾਬ ਨੰਬਰ ਟਰੈਕਟਰ ਉਹ ਵੀ।
ਅੱਗੇ ਵੀਰ ਬਵੰਜਾ ਪੰਤਾਲੀ।
ਇਹ ਟਰਾਲੀ ਹੈ ਇੱਕ,
ਅੱਗੇ ਵੀਰ ਕੋਲੇ ਟਰਾਲੀ ਹੈ ਜੀ, ਬਿਲਕੁਲ ਨਵੇਂ ਵਰਗੀ ਟਰਾਲੀ ਹੈ ਜੀ। ਡਿਮਾਂਡ ਹੈਗੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਤੇ ਨੰਬਰ ਬਾਈ ਬੋਲੀ ਕਰਾਂ ਦੁਬਾਰਾ।
ਨੰਬਰ ਉਹੀ ਹੈ ਵੀਰੇ, ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌਂ।
ਇਹ ਕੰਟੈਕਟ ਕਰਕੇ ਵੀਰ ਤੋਂ ਤੁਸੀਂ ਖਰੀਦ ਸਕਦੇ ਹੋ। ਟਰਾਲੀਆਂ ਵੀ ਹੁੰਦੀਆਂ ਨੇ ਵੀਰਾਂ ਕੋਲੇ ਤੇ ਟਰੈਕਟਰ ਵੀ ਹੁੰਦੇ ਆ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰਾਲੀ ਦੀ, ਲਿਫਟ ਵਾਲੀ ਟਰਾਲੀ ਹੈ ਜੀ। ਪਿੰਡ ਆ ਵੀਰ ਦਾ ਭੈਣੀ ਜੱਸਾ। ਬਾਕੀ ਥੱਲੇ ਤੋਂ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਵੀਡੀਓ ਚੱਲਦੀ ਵਾਲੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦਣ ਵੇਚਣ ਲਈ ਆਪਣੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਬਰਨਾਲਾ ਏਰੀਆ 'ਚ ਖਰੀਦਣ ਵੇਚਣ ਲਈ ਸੰਪਰਕ ਕਰ ਸਕਦੇ ਹੋ ਜੀ ਖੇਤੀਬਾੜੀ ਦੇ ਸੰਦ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਵੀਰ।